ਲੁਧਿਆਣਾ ਮਲੇਰਕੋਟਲਾ ਰੋਡ ਤੇ ਪੈਂਦੇ ਕੁੱਪ ਨਜ਼ਦੀਕ ਦੇਰ ਰਾਤ ਇੱਕ i20 ਕਾਰ ਖੜੇ ਟਰੱਕ ਦੇ ਨਾਲ ਟਕਰਾਉਣ ਤੇ ਕਾਰ ਸਵਾਰ ਮਹਿਲਾ ਸਮੇਤ ਤਿੰਨ ਦੀ ਮੌਕੇ ਤੇ ਮੌਤ ਹੋ ਗਈ, ਜਦੋਂ ਕਿ ਕਾਰ ਵਿੱਚ ਇੱਕ ਬੱਚਾ, ਤਿੰਨ ਮਹਿਲਾਵਾਂ, ਦੋ ਵਿਅਕਤੀ ਸਵਾਰ ਸਨ, ਜਿਨ੍ਹਾਂ ਵਿੱਚੋਂ ਮਹਿਲਾ 50 ਸਾਲਾ ਪਤਨੀ ਮੁਹੰਮਦ ਅਸ਼ਰਫ ਵਾਸੀ ਸ਼ੇਰਵਾਨੀ ਕੋਟ ਤੇ ਮੁਹੰਮਦ ਸ਼ਾਹਿਦ ਤੇ ਰੋਹਿਤ ਮਲੇਰਕੋਟਲਾ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਕਾਰ ਸਵਾਰ ਇੱਕ ਬੱਚਾ ਤੈਮੂਰ ਤੇ ਸ਼ਾਹਿਦ ਦੀ ਪਤਨੀ ਫਾਤਿਮਾ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਭਰਤੀ ਕਰਵਾਇਆ ਗਿਆ। ਜਾਣਕਾਰੀ ਅਨੁਸਾਰ ਕਾਰ ਸਵਾਰ ਪਰਿਵਾਰ ਲੁਧਿਆਣਾ ਤੋਂ ਮਲੇਰਕੋਟਲਾ ਜਾ ਰਹੇ ਸੀ। ਕੁੱਪ ਨਜ਼ਦੀਕ ਇੱਕ ਟਰੱਕ ਖੜਾ ਸੀ, ਜੋ ਕਾਰ ਟਰੱਕ ਨੀਚੇ ਜਾਣ ਦੇ ਨਾਲ ਇਹ ਐਕਸੀਡੈਂਟ ਹੋ ਗਿਆ ਅਤੇ ਮੌਕੇ ਤੇ ਥਾਣਾ ਮੰਡੀ ਅਹਿਮਦਗੜ੍ਹ ਸਦਰ ਦੇ ਐਸਐਚਓ ਦਰਸ਼ਨ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਰਜਿੰਦਰ ਕੁਮਾਰ ਦੇ ਬਿਆਨ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਕਿ ਟਰੱਕ ਕਿਉਂ ਖੜਾ ਸੀ। ਉਹਨਾਂ ਵੱਲੋਂ ਮਰਨ ਵਾਲਿਆਂ ਦਾ ਪੋਸਟਮਾਰਟਮ ਕਰਵਾ ਕੇ ਲਾਸ਼ਾਂ ਵਾਰਸਾਂ ਦੇ ਹਵਾਲੇ ਕੀਤੀਆਂ ਜਾਣਗੀਆਂ।
ਸਰ, ਜਿਹੜਾ ਟਰੱਕ ਤੇ i20 ਗੱਡੀ ਦਾ ਹਾਦਸਾ ਹੋਇਆ, ਇਹ ਕਿੰਨੇ ਕੁ ਵਜੇ ਹੋਇਆ ਸਰ?
ਇਹ ਕੱਲ 1/6/25 ਨੂੰ ਵਕਤ ਕਰੀਬ 10 ਕੁ ਵਜੇ ਸਾਨੂੰ ਇਤਲਾਹ ਮਿਲੀ ਸੀ ਵੀ ਇੱਕ ਮਰੂਤੀ ਕਾਰ ਤੇ ਟਰੱਕ ਦਾ ਐਕਸੀਡੈਂਟ ਹੋਣ ਕਰਕੇ ਕੁੱਪ ਦੇ ਥੋੜਾ ਜਿਹਾ ਪਿੱਛੇ ਐਕਸੀਡੈਂਟ ਹੋਇਆ। ਇਹ ਗੱਡੀਆਂ ਜਿਹੜੀਆਂ ਸੀ ਮਲੇਰਕੋਟਲੇ ਨੂੰ ਜਾ ਰਹੀਆਂ ਸੀ, ਲੁਧਿਆਣੇ ਤੋਂ ਆ ਰਹੀਆਂ ਸੀ।
ਜੀ।
ਤੇ ਉੱਥੇ ਇਤਲਾਹ ਮਿਲਣ ਤੇ ਸਾਡੀ ਪੁਲਿਸ ਪਾਰਟੀ ਗਈ ਤਾਂ ਇੱਕ ਟਰੱਕ ਸੀ ਜਿਹੜਾ ਉਹ ਰੋਡ ਤੇ ਖੜਾ ਸੀਗਾ ਤੇ ਪਿੱਛੋਂ ਜਿਹੜੀ i20 ਸੀ ਉਹ ਗੱਡੀ ਟਰੱਕ ਦੇ ਪਿਛਲੇ ਪਾਸੇ ਜਾ ਕੇ ਉਹਦੇ ਵਿੱਚ ਕਾਫੀ ਜ਼ਿਆਦਾ ਘਸ ਗਈ ਤੇ ਇੰਜਰਡ ਗੱਡੀ ਵੀ ਕਾਫੀ ਇੰਜਰਡ ਹੋ ਗਈ ਤੇ ਬੰਦੇ ਵੀ ਉਹਦੇ ਵਿੱਚ ਕਾਫੀ ਇੰਜਰਡ ਸੀ। ਮੌਕੇ ਤੇ ਉਹਨਾਂ ਨੂੰ ਹਸਪੀਟਲ ਜਾਇਆ ਗਿਆ। ਬਾਅਦ ਦੇ ਵਿੱਚ ਜਿਹੜੇ ਇਹ ਪਤਾ ਚੱਲਿਆ ਵੀ ਉਹਦੇ ਵਿੱਚ 6 ਬੰਦੇ ਜਿਹੜੇ ਸੀ ਗੱਡੀ ਦੇ ਵਿੱਚ ਸਵਾਰ ਸੀ, ਜਿਹਨਾਂ ਵਿੱਚੋਂ ਇੱਕ ਬੱਚਾ ਸੀ, ਦੋ ਬੰਦੇ ਸੀ, ਤਿੰਨ ਲੇਡੀ ਸੀ।
ਕਿੰਨਿਆਂ ਦੀ ਮੌਤ ਹੋ ਗਈ ਜੀ?
ਜਿਨ੍ਹਾਂ ਦੇ ਵਿੱਚੋਂ ਤਿੰਨ ਬੰਦਿਆਂ ਦੀ ਮੌਤ ਹੋ ਗਈ, ਦੋ ਬੰਦਿਆਂ ਦੀ ਤੇ ਇੱਕ ਲੇਡੀਜ਼ ਦੀ। ਤੇ ਜਿਹੜੇ ਦੋ ਲੇਡੀਜ਼ ਨੇ ਤੇ ਇੱਕ ਬੱਚਾ ਉਹ ਸੀਰੀਅਸ ਨੇ, ਉਹ ਲੁਧਿਆਣੇ ਨੇ ਜਾ ਰਹੇ ਨੇ। ਅਸੀਂ ਉਹਨਾਂ ਦੇ ਸੰਬੰਧ ਵਿੱਚ ਰਜਿੰਦਰ ਕੁਮਾਰ ਦੇ ਬਿਆਨ ਦੇ ਉੱਤੇ ਅਸੀਂ ਪਰਚਾ ਜਿਹੜਾ ਕੇਸ ਐਕਸੀਡੈਂਟ ਦਾ ਰਜਿਸਟਰ ਕਰਤਾ। ਤੇ ਐਕਸੀਡੈਂਟ ਕਿਸ ਤਰ੍ਹਾਂ ਹੋਇਆ, ਕਿਉਂ ਖੜਾ ਸੀ, ਕਿਸ ਤਰ੍ਹਾਂ ਕੀ ਕਾਰਨ ਬਣਿਆ, ਉਹ ਸਾਰੇ ਹਾਲੇ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਇਨਵੈਸਟੀਗੇਸ਼ਨ ਤੋਂ ਬਾਅਦ ਸਾਨੂੰ ਪਤਾ ਚੱਲੂ ਵੀ ਉਹਨਾਂ ਦਾ ਗੱਡੀ ਦਾ ਰੁਕਣ ਦਾ ਕਾਰਨ ਕੀ ਸੀ, ਗੱਡੀ ਕਿਉਂ ਰੁਕੀ।